ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਬੱਸੀ ਹੈ ਜੀ, ਠੀਕ ਹੈ ਜੀ, ਪਹਿਲੇ ਸੂਏ ਸੂਣਾ ਤੇ ਦੇਖ ਸਕਦੇ ਹੋ, ਠੀਕ ਹੈ ਜੀ। 10-12 ਦਿਨ ਬਾਈ ਜੀ ਕਹਿੰਦਾ ਰਹਿੰਦੇ ਆ। ਲੇਵਾ ਦੇਖ ਸਕਦੇ ਹੋ ਜੀ, ਠੀਕ ਹੈ ਜੀ। ਲੈ ਵਾ ਦੁੱਧ ਥੋੜਾ ਥੋੜਾ ਤੇ ਕਰਦੇ ਆ ਜੀ ਆਪਾਂ ਬਾਈ ਨਾਲ ਗੱਲਬਾਤ, ਠੀਕ ਹੈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਬਾਈ ਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਤੇਜਾ ਸਿੰਘ ਜੀ।
ਪਿੰਡ ਜੀ?
ਬਖਤਗੜ੍ਹ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਤੇ ਆਪਣਾ ਨੰਬਰ ਦੱਸੋ ਜੀ।
ਨੰਬਰ ਤਾਂ ਹੁਣ ਆਪਣੇ ਕੋਲ।
ਠੀਕ ਹੈ ਜੀ, ਉਹ ਨੰਬਰ ਬਾਈ ਸਕਰੀਨ ਤੇ ਲਾ ਕੇ ਬਾਈ ਦੇ ਯਾਦ ਨਹੀਂ ਹੈਗਾ। ਤੇ ਹਾਂਜੀ ਬਾਈ ਦੱਸੋ ਜੀ, ਆਪਣੀ ਬੱਸੀ ਦੇ ਕਿੰਨੇ ਦਿਨ ਰਹਿੰਦੇ ਆ, ਕੀ ਗੱਲਬਾਤ ਹੈ, ਡਿਟੇਲ ਦੱਸੋ।
8-9 ਦਿਨ ਰਹਿੰਦੇ ਜੀ।
8-9 ਦਿਨ ਰਹਿੰਦੇ ਆ।
ਹਾਂ।
ਤੇ ਰੇਟ ਦੱਸੋ ਬਾਈ ਜੀ ਦਾ ਕੀ ਆ?
ਰੇਟ ਇਹਦਾ 60,000 ਹੈ।
ਬਾਈ 60,000 ਰੁਪਏ ਰੇਟ ਆ, ਠੀਕ ਹੈ ਜੀ। 8-9 ਦਿਨ ਰਹਿੰਦੇ ਆ ਬਾਈ ਕਹਿੰਦਾ, ਠੀਕ ਹੈ ਜੀ। ਤੁਹਾਨੂੰ ਖੋਲ ਕੇ ਵੀ ਦਿਖਾਉਣੇ ਆ ਤੇ ਖੋਲੋ ਜੀ ਬਾਈ, ਖੋਲ ਕੇ ਦਿਖਾਓ ਜੀ। ਤੇ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਤੇ ਬਾਈ ਕੋਲ ਘਰ ਦੀ ਬੱਸੀ ਹੈ, ਘਰ ਦੀ ਬੱਸੀ ਹੋਈ ਹੈ ਨਾ ਜੀ?
ਘਰ ਦੀ ਬੱਸੀ ਹੈ ਜੀ।
ਇਹਦੀ ਮਾਂ ਦਾ ਪਤਾ ਜੀ ਰਿਕਾਰਡ ਰਿਕੂਡ ਦਾ?
ਨਾ, ਉਹ ਮੁੱਲ ਹੀ ਲਿਆਂਦੀ ਸੀ ਆਪਾਂ।
ਠੀਕ ਹੈ ਜੀ, ਠੀਕ ਹੈ ਬਾਈ, ਮੁੱਲ ਹੀ ਲਿਆਂਦੀ ਸੀ ਬਾਈ ਨੇ, ਮਾਂ ਮੂੰਹ ਦਾ ਰਿਕਾਰਡ ਦਾ ਪਤਾ ਨਹੀਂ, ਠੀਕ ਹੈ ਜੀ। ਲੇਵਾ ਲੂਵਾ ਲਾਈ ਜਾਂਦੀ ਹੈ ਪੂਰਾ ਸੁੱਖ ਨਾਲ ਕਰਮਾਂ ਵਾਲੀ। ਮੋੜ ਲਓ ਜੀ, ਮੋੜ ਲਓ।
ਹਟ ਹਟ।
ਤੇ ਦੇਖ ਸਕਦੇ ਫੇਸ ਕੁਆਲਿਟੀ ਸੁੱਖ ਨਾਲ ਵਧੀਆ ਜੀ। ਤੇ ਕਰ ਲਿਓ ਬਾਈ ਨਾਲ ਕੰਟੈਕਟ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਬਸ ਹੈ।
ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ ਚ, ਓਕੇ ਬਾਏ।